ਹਾਂਜੀ ਦੋਸਤੋ, ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਲੁਧਿਆਣੇ ਮਸਲਾ ਚੱਲ ਰਿਹਾ ਕਾਲੇ ਪਾਣੀ ਦਾ, ਜਿਹੜੀ ਉੱਥੋਂ ਦੀ ਡਾਈਂਗ ਇੰਡਸਟਰੀ ਆ। ਹੁਣ ਕਈ ਵੀਰਾਂ ਨੂੰ ਇਹ ਨਹੀਂ ਪਤਾ ਵੀ ਡਾਈਂਗ ਇੰਡਸਟਰੀ ਕੀ ਹੁੰਦੀ ਆ। ਪਹਿਲਾਂ ਇੱਕ ਗੀਤ ਬੜਾ ਸੁਣਦੇ ਹੁੰਦੇ ਸੀ ਕਿ ਕਾਲੇ ਪਾਣੀਓਂ ਮੌੜ ਨੂੰ ਖੱਤ ਕਿਸ ਨੇ ਪਾਇਆ, ਬਦਲਾ ਲੈ ਲਈਂ ਜਿਉਣਿਆ ਜੇ ਮਾਂ ਦਾ ਜਾਇਆ। ਕਹਿੰਦੇ ਆ ਵੀ ਸਰਕਾਰ ਜਿਹਦੇ ਤੋਂ ਦੁਖੀ ਹੁੰਦੀ ਸੀ ਉਹਨੂੰ ਕਾਲੇ ਪਾਣੀ ਦੀ ਸਜ਼ਾ ਦੇ ਦਿੰਦੀ ਸੀ। ਉਹ ਕਾਲਾ ਪਾਣੀ ਪੀ ਕੇ ਲੋਕ ਬਿਮਾਰੀਆਂ ਬਮੂਰੀਆਂ ਨਾਲ ਮਰ ਜਾਂਦੇ ਸੀ, ਕੋਈ ਬਚਦਾ ਸੀਗਾ ਜਿਹਦੀ ਬਹੁਤ ਜ਼ਿਆਦਾ ਇਮਿਊਨਿਟੀ ਸਟਰੋਂਗ ਹੁੰਦੀ ਸੀ। ਉਹ ਕਾਲਾ ਪਾਣੀ ਵੀ ਇੰਨਾ ਕਾਲਾ ਨਹੀਂ ਸੀ ਜਿੰਨਾ ਅੱਜ ਸਾਡੇ ਦਰਿਆਵਾਂ ਦਾ ਪਾਣੀ ਕਾਲਾ ਕਰਤਾ। ਡਾਈਂਗ ਇੰਡਸਟਰੀ ਦਾ ਭਾਵ ਹੈ ਜਿੰਨਾ ਇੱਥੇ ਟੈਕਸਟਾਈਲ ਦਾ ਕੰਮ ਹੈ, ਮਤਲਬ ਕੱਪੜਾ ਬਣਾਉਣ ਵਾਲੀਆਂ ਜਿਹੜੀਆਂ ਮਿੱਲਾਂ ਨੇ ਲੁਧਿਆਣੇ ਦੇ ਵਿੱਚ। ਹੈਰਾਨੀ ਹੋਵੇਗੀ ਤੁਹਾਨੂੰ ਕਿ ਐਡੀਡਾਸ ਵਰਗੇ ਬ੍ਰੈਂਡ ਇੱਥੋਂ ਕੱਪੜਾ ਤਿਆਰ ਕਰਾਉਂਦੇ ਨੇ। ਉਹ ਕੱਪੜੇ ਨੂੰ ਜਦੋਂ ਰੰਗਿਆ ਜਾਂਦਾ ਪਾਣੀ ਦੇ ਵਿੱਚ ਤਾਂ ਉਹ ਬਹੁਤ ਜ਼ਿਆਦਾ ਖਤਰਨਾਕ ਉਹਦੇ ਵਿੱਚ ਕੈਮੀਕਲ ਪਾਏ ਜਾਂਦੇ ਆ। ਉਹ ਰੰਗ ਵਾਲਾ ਕੈਮੀਕਲ ਵਾਲਾ ਪਾਣੀ ਦਰਿਆਵਾਂ ਦੇ ਵਿੱਚ ਆ ਕੇ ਰਲਦਾ ਤਾਂ ਉਹਨੂੰ ਵੀ ਕਾਲਾ ਕਰ ਦਿੰਦਾ ਅਤੇ ਉਹ ਪਾਣੀ ਕਾਲੇ ਪਾਣੀ ਦਾ ਰੂਪ ਲੈ ਲੈਂਦਾ ਦਰਿਆ। ਅਤੇ ਉਹ ਜਿਵੇਂ ਤੁਹਾਨੂੰ ਦੱਸਿਆ ਵੀ ਕਾਲੇ ਪਾਣੀ ਵਾਲੀ ਸਜ਼ਾ ਸੀਗੀ ਜਿਹੜੀ ਅੰਗਰੇਜ਼ ਦਿੰਦੇ ਸੀ, ਉਹ ਕਈ ਜ਼ਿਲ੍ਹਿਆਂ ਨੂੰ ਕਾਲੇ ਪਾਣੀ ਦੀ ਸਜ਼ਾ ਲੁਧਿਆਣਾ ਸ਼ਹਿਰ ਦੇ ਰਿਹਾ। ਹੁਣ ਇਹਦੇ 'ਤੇ ਲੱਖੇ ਵੀਰ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਕਿ ਭਾਈ ਤਿੰਨ ਦਸੰਬਰ ਨੂੰ ਅਮਿਤੋਜ ਮਾਨ ਸੀ, ਲੱਖਾ ਸਿਧਾਣਾ ਸੀ, ਹੋਰ ਕਈ ਵੀਰ ਇਹਨਾਂ ਦੇ ਨਾਲ ਸਾਥੀ ਸੀ ਕਿ ਤਿੰਨ ਦਸੰਬਰ ਨੂੰ ਆਪਾਂ ਇਹਨਾਂ ਨੂੰ ਬੰਨ੍ਹ ਲਾਉਣਾ ਜਿਹੜਾ ਇਹ ਕਾਲਾ ਪਾਣੀ ਆ ਕੇ ਬੁੱਢੇ ਦਰਿਆ 'ਚ ਡਿੱਗਦਾ, ਬੁੱਢਾ ਨਾਲਾ ਕਹਿ ਦਿੰਦੇ ਆ ਜਿਹਨੂੰ ਅੱਜ ਕੱਲ੍ਹ ਗੰਦਾ ਨਾਲਾ ਵੀ ਕਹੀ ਜਾਂਦੇ ਆ। ਕਹਿੰਦੇ ਗੁਰੂ ਸਾਹਿਬ ਨੇ ਬੁੱਢੇ ਨਾਲੇ ਦਾ ਨਾਂ ਦਿੱਤਾ ਸੀ ਇਹਨੂੰ। ਅਤੇ ਉਹਦੇ ਵਿਰੁੱਧ ਉੱਥੋਂ ਦੇ ਇੰਡਸਟਰੀਲਿਸਟ ਇਕੱਠੇ ਹੋਏ। ਇੱਕ ਬੰਦੇ ਨੇ ਧਮਕੀ ਦਿੱਤੀ, ਕਹਿੰਦਾ ਵੀ ਇਹਨਾਂ ਨੂੰ ਬਲੈਕਮੇਲਰਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਮੈਂ ਲੱਖ ਬੰਦਾ ਲੈ ਕੇ ਆਊਂ, ਤੁਸੀਂ ਆ ਜਿਓ, ਅਸੀਂ ਮੁਕਾਬਲਾ ਕਰਾਂਗੇ। ਅਤੇ ਉਹ ਵਾਕਈ ਬਹੁਤ ਬੰਦੇ ਲੈ ਕੇ ਆਇਆ, ਪ੍ਰਵਾਸੀ ਉਹਨਾਂ ਨੇ ਇਕੱਠੇ ਕਰੇ, ਜਿਹਨੂੰ ਪੁਲਿਸ ਦੀਆਂ ਗੱਡੀਆਂ ਮੂਹਰੇ ਲਾ ਲਾ ਕੇ ਪ੍ਰਵਾਸੀਆਂ ਦੀਆਂ ਗੱਡੀਆਂ ਨੂੰ ਇਕੱਠ ਤੱਕ ਲੈ ਕੇ ਗਈ। ਪੁਲਿਸ ਨੇ ਪੂਰਾ ਯੋਗਦਾਨ ਦਿੱਤਾ ਉਹਨਾਂ ਨੂੰ ਇਕੱਠੇ ਹੋਣ ਦੇ ਵਿੱਚ ਅਤੇ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋਣ ਤੋਂ ਰੋਕਣ ਲਈ ਪੁਲਿਸ ਨੇ ਪੰਜਾਬ ਦੇ ਬਾਰਡਰਾਂ ਤੱਕ, ਬਾਰਡਰਾਂ ਤੋਂ ਲੈ ਕੇ ਲੁਧਿਆਣੇ ਸ਼ਹਿਰ ਤੱਕ ਨਾਕੇਬੰਦੀ ਕੀਤੀ। ਹੈਰਾਨੀ ਮੈਨੂੰ ਉਦੋਂ ਹੋਈ ਜਦੋਂ ਲੱਖੇ ਸਿਧਾਣੇ ਦਾ ਲਾਈਵ ਚੱਲ ਰਿਹਾ ਸੀ ਅਤੇ ਉਹਦੇ ਵਿੱਚ ਉਹਦੀ ਗੱਡੀ 'ਤੇ ਹਮਲਾ ਹੋਇਆ। ਗੱਡੀ 'ਚ ਖੋਦਾ ਮਾਰ ਰਹੇ ਸੀ ਇਸ ਤਰ੍ਹਾਂ ਡਾਂਗਾਂ ਨਾਲ, ਜਿਵੇਂ ਗੈਂਗਸਟਰ ਹਮਲਾ ਕਰਦੇ ਆ।
ਜਾਂ ਅਸੀਂ ਸੁਣਦੇ ਸੀਗੇ, ਇਤਿਹਾਸ ਪੜ੍ਹਦੇ ਹੁੰਦੇ ਹਾਂ ਅਤੇ ਉਹਦੇ 'ਚ ਪਤਾ ਲੱਗਦਾ ਸੀ ਵੀ ਜਦੋਂ ਸਿੱਖਾਂ 'ਤੇ ਹਮਲੇ ਹੁੰਦੇ ਸੀਗੇ, ਇਸ ਤਰ੍ਹਾਂ ਨੇਜੇ ਮਾਰੇ ਜਾਂਦੇ ਸੀ। ਵੀ ਮੈਨੂੰ ਐਂ ਲੱਗਿਆ ਵੀ ਯਾਰ ਇਹ ਪੰਜਾਬ ਦੀ ਤਾਂ ਨਹੀਂ ਗੱਲ ਹੋਣੀ, ਵੀ ਇਹ ਜਾਂ ਤਾਂ ਕੋਈ ਗੈਂਗਸਟਰ ਆ ਚਿੰਬੜੇ ਜਾਂ ਫਿਰ ਕੋਈ ਕਿਤੇ ਪ੍ਰਵਾਸੀ ਨਾ ਹੋਣ, ਕਿਉਂਕਿ ਕੁਛ ਬੰਦੇ ਸਿਵਲ ਕੱਪੜਿਆਂ ਸੀ। ਫਿਰ ਗੌਰ ਨਾਲ ਦੇਖਿਆ ਅਤੇ ਪਤਾ ਲੱਗ ਗਿਆ ਵੀ ਇਹ ਪੰਜਾਬ ਪੁਲਿਸ ਹੈ। ਅਤੇ ਪੰਜਾਬ ਪੁਲਿਸ ਦਾ ਜਦੋਂ ਮੈਂ ਇਹ ਰੂਪ ਦੇਖਿਆ ਤਾਂ ਮੈਨੂੰ ਮਹਿਸੂਸ ਹੋਇਆ ਵੀ ਜਿਹੜੇ ਬੰਦੇ ਉਹਨਾਂ ਨੂੰ ਪਤਾ ਵੀ ਲੱਖਾ ਸਿਧਾਣਾ ਵਿੱਚ ਆ, ਇਹਦਾ ਲਾਈਵ ਚੱਲ ਰਿਹਾ, ਇਹਦੇ ਨਾਲ ਲੱਖਾਂ ਲੋਕ ਜੁੜੇ ਨੇ, ਇਹਨੂੰ ਦੇਖਦੇ ਵੀ ਹੋਣਗੇ, ਉਹ ਫੇਰ ਵੀ ਪਰਵਾਹ ਨਹੀਂ ਕਰਦੇ, ਕਿਉਂਕਿ ਉਹ ਆਪਣੇ ਸਾਹਿਬ ਦਾ ਹੁਕਮ ਬਜਾ ਰਹੇ ਸੀ। ਉਹ ਇਸ ਤਰ੍ਹਾਂ ਗੈਂਗਸਟਰਾਂ ਵਾਂਗੂ ਹਮਲਾ ਕਰਕੇ ਗੱਡੀ ਨੂੰ ਭੰਨਦੇ ਆ ਅਤੇ ਉਸ ਤੋਂ ਬਾਅਦ ਲੱਖੇ ਸਿਧਾਣੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸੋਚੋ ਵੀ ਜਿਹੜੇ ਬੰਦੇ ਸਰੇਆਮ ਇੰਨਾ ਧੱਕਾ ਕਰ ਸਕਦੇ ਆ, ਜਦੋਂ ਉਹ ਕਿਸੇ ਇਕੱਲੇ ਕਹਿਰੇ ਬੰਦੇ ਨੂੰ ਚੱਕ ਕੇ ਆਪਣੀ ਕਸਟਡੀ 'ਚ ਲੈ ਜਾਂਦੇ ਆ, ਉੱਥੇ ਕੀ ਕਰਦੇ ਹੋਣਗੇ? ਚਲੋ ਉਸ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਤਾ, ਠੀਕ ਹੈ, ਉਹ ਪਹੁੰਚ ਗਏ, ਧਰਨਾ ਲੱਗ ਗਿਆ ਪੱਕਾ। ਅਤੇ ਜਿਹੜਾ ਵੀਰ ਕਹਿੰਦਾ ਸੀ ਮੈਂ ਲੱਖ ਬੰਦਾ ਲੈ ਕੇ ਆਊਂ, ਉਹਨੇ ਵੀ ਉੱਥੋਂ ਸਟੇਜ ਤੋਂ ਪੂਰੇ ਲਲਕਾਰੇ ਮਾਰੇ ਨੇ। ਉਹ ਕਹਿੰਦਾ ਗਾਹਾਂ ਨੂੰ ਲੋੜ ਪਈ ਤਾਂ ਮੈਂ ਪੰਜ ਲੱਖ ਬੰਦਾ ਵੀ ਇਕੱਠਾ ਕਰ ਲੂੰ, ਵੀ ਜੇ ਤੁਹਾਡੇ 'ਚ ਹਿੰਮਤ ਆ ਭਾਈ ਆ ਜਾਓ। ਹੁਣ ਮਸਲਾ ਬਣ ਗਿਆ ਇਹ ਪ੍ਰਵਾਸੀਆਂ ਦਾ ਵਰਸਜ ਪੰਜਾਬੀਆਂ ਦਾ। ਮੰਨਿਆ ਜਾਂਦਾ ਕਿ ਪੰਜਾਹ ਲੱਖ ਤੋਂ ਇੱਕ ਕਰੋੜ ਦੇ ਵਿੱਚ ਪ੍ਰਵਾਸੀ ਮਜ਼ਦੂਰ ਜਿਹੜੇ ਆ ਪੰਜਾਬ 'ਚ ਆ ਚੁੱਕੇ ਆ, ਜਿਨ੍ਹਾਂ ਦੇ ਧੜਾ ਧੜ ਆਧਾਰ ਕਾਰਡ, ਵੋਟਰ ਕਾਰਡ ਪੰਜਾਬ ਦੇ ਨਾਮ ਪਤੇ 'ਤੇ ਬਣਾ ਕੇ ਉਹਨਾਂ ਨੂੰ ਇੱਥੋਂ ਦੇ ਪੱਕੇ ਵਸਨੀਕ ਬਣਾਇਆ ਜਾ ਰਿਹਾ, ਤਾਂ ਕਿ ਇੱਥੋਂ ਦੀ ਜਿਹੜੀ ਵੋਟ ਆ ਉਹਦੀ ਮੈਨੂਪਲੇਸ਼ਨ ਕੀਤੀ ਜਾ ਸਕੇ। ਆਉਣ ਵਾਲੇ ਟਾਈਮ 'ਚ ਉਹਨੂੰ ਮੈਨੂਪਲੇਟ ਕਰਕੇ ਇੱਥੇ ਜਿਹੜਾ ਪੱਗ ਵਾਲਾ ਮੁੱਖ ਮੰਤਰੀ ਬਣਦਾ ਉਸ ਚੀਜ਼ ਨੂੰ ਤੋੜਿਆ ਜਾ ਸਕੇ। ਹਾਲਾਂਕਿ ਪੰਜਾਬ ਭਾਰਤ ਦਾ ਲਗਭਗ ਇੱਕ ਇੱਕ ਤੋਂ ਡੇਢ ਪਰਸੈਂਟ ਹਿੱਸਾ ਧਰਤੀ ਹੈ ਅਤੇ ਇੰਨੀ ਕੁ ਪਾਪੂਲੇਸ਼ਨ ਆ ਪੰਜਾਬ ਦੀ, ਡੇਢ ਕੁ ਪਰਸੈਂਟ ਹੋਣੀ ਹੈ, ਚਲੋ ਦੋ ਤਿੰਨ ਪਰਸੈਂਟ ਮੰਨ ਲਓ। ਉਹਦੇ ਵਿੱਚ ਸਿੱਖ ਵਸੋਂ ਜ਼ਿਆਦਾ ਹੈ ਅਤੇ ਉਸ ਸਿੱਖ ਵਸੋਂ ਨੂੰ ਖਤਮ ਕਰਨ ਦੇ ਲਈ ਕਈ ਬੁੱਧੀਜੀਵੀ ਕਹਿੰਦੇ ਆ ਵੀ ਇਹ ਸਾਰਾ ਕੁਛ ਘੜਿਆ ਜਾ ਰਿਹਾ। ਇੱਕ ਪਾਸੇ ਗਰੀਬ ਸਿੱਖਾਂ ਨੂੰ ਉਹਨਾਂ ਦੀ ਬੌਧਿਕ ਕੰਗਾਲੀ ਰਾਹੀਂ ਈਸਾਈ ਬਣਾਇਆ ਜਾ ਰਿਹਾ, ਦੂਜੇ ਪਾਸੇ ਸਿੱਖ ਕੌਮ ਨੂੰ ਪੰਜਾਬ ਤੋਂ, ਇੰਡੀਆ ਤੋਂ ਬਾਹਰ ਜਾਣ ਦੇ ਲਈ ਰਸਤੇ ਖੋਲ੍ਹੇ ਜਾ ਰਹੇ ਆ ਵੀ ਜਾਓ, ਛੱਡ ਜਾਓ। ਤੀਜਾ ਜਿਹੜਾ ਰਸਤਾ ਉਹ ਇਹ ਹੈ ਕਿ ਇੱਥੇ ਇਹਨਾਂ ਦੀ ਵੋਟ ਘਟਾ ਕੇ ਆਪਣੀ ਵੋਟ ਵਧਾ ਲਈ ਜਾਵੇ ਅਤੇ ਆਪਣੀ ਮਰਜ਼ੀ ਦੇ ਬੰਦੇ ਚੁਣ ਕੇ ਇਸ ਚੀਜ਼ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਜਾਵੇ।
ਹੁਣ ਪਾਣੀ ਦਾ ਨੁਕਸਾਨ ਤਾਂ ਹਰ ਇੱਕ ਬੰਦੇ ਨੂੰ ਆ ਜਿਹੜਾ ਧਰਤੀ 'ਚੋਂ ਕੱਢ ਕੇ ਪਾਣੀ ਪੀਂਦਾ। ਇੰਡਸਟਰੀਲਿਸਟ ਦਾ ਕੋਈ ਐਡਾ ਦੀਨ ਧਰਮ ਨਹੀਂ ਹੁੰਦਾ। ਆਪਾਂ ਨੂੰ ਪਤਾ ਕਿ ਇੰਡੀਆ ਦੇ ਵਿੱਚ ਇੱਕ ਬ੍ਰਾਹਮਣ ਦੀ ਫੈਕਟਰੀ ਦੇ ਵਿੱਚੋਂ ਇੱਕ ਸੌ ਪਚਾਸੀ ਟਨ ਗਾਵਾਂ ਦਾ ਮਾਸ ਫੜਿਆ ਗਿਆ, ਜਦ ਕਿ ਜੇ ਅਸਲੀ ਧਰਮੀ ਬ੍ਰਾਹਮਣ ਹੁੰਦਾ ਤਾਂ ਉਹ ਮਰ ਜਾਂਦਾ, ਇੱਕ ਗਾਂ ਦੇ ਇੱਕ ਪਾਈਆ ਮਾਸ ਤੋਂ ਵੀ ਆਪਣੇ ਘਰ 'ਚ ਨਾ ਰਖਾਉਂਦਾ। ਪਰ ਬਿਜ਼ਨਸਮੈਨ ਦਾ ਧਰਮ ਪੈਸਾ ਹੁੰਦਾ, ਉਹਨਾਂ ਨਾਲ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ, ਕੋਈ ਦਰਿਆ ਨਾਲ ਲੈਣਾ ਦੇਣਾ ਨਹੀਂ। ਜਿੰਨਾ ਚਿਰ ਇੱਥੋਂ ਕਮਾਈ ਹੁੰਦੀ ਹੈ ਇੱਥੋਂ ਕਰਨਗੇ, ਕੱਲ੍ਹ ਕਲਾਂ ਨੂੰ ਜਾ ਕੇ ਇੰਡਸਟਰੀ ਉਹ ਹਿਮਾਚਲ 'ਚ ਲਾ ਲੈਣਗੇ, ਜਾਂ ਜੇ ਲੋੜ ਪਈ ਉਹ ਤਾਂ ਹਿਮਾਲਿਆ ਪਰਬਤ 'ਤੇ ਜਾ ਕੇ ਵੀ ਲਾ ਲੈਣਗੇ, ਕਿਸੇ ਵੀ ਸਟੇਟ 'ਚ ਕਿਸੇ ਵੀ ਦੇਸ਼ 'ਚ ਚਲੇ ਜਾਣਗੇ। ਇਸ ਚੀਜ਼ ਦੀ ਮਾਰ ਪਊ ਉਹਨਾਂ ਲੋਕਾਂ ਨੂੰ ਜਿਹੜੇ ਇੱਥੇ ਰਹਿੰਦੇ ਆ ਅਤੇ ਜਿਨ੍ਹਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਇੱਥੇ ਵਸਣਾ, ਜਿਨ੍ਹਾਂ ਦੀਆਂ ਇੱਥੇ ਜ਼ਮੀਨਾਂ ਨੇ, ਜਾਂ ਜਿਹੜੇ ਗਰੀਬ ਬੰਦੇ ਇੱਥੋਂ ਛੱਡ ਕੇ ਕਿਤੇ ਨਹੀਂ ਜਾ ਸਕਦੇ, ਉਹਨਾਂ ਨੂੰ ਇਹ ਨੁਕਸਾਨ ਕਈ ਦਹਾਕਿਆਂ ਜਾਂ ਕਈ ਸਦੀਆਂ ਤੱਕ ਝੱਲਣਾ ਪੈਣਾ। ਇਸੇ ਚੀਜ਼ ਦੇ ਵਿਰੋਧ ਵਿੱਚ ਇਹਨਾਂ ਕੁਛ ਵੀਰਾਂ ਨੇ ਇਹ ਮਸਲਾ ਚੱਕਿਆ ਸੀ ਕਿ ਕਿਉਂ ਨਾ ਅਸੀਂ ਉਸ ਪਾਣੀ ਨੂੰ ਬੰਦ ਕਰੀਏ। ਉਹ ਪਾਣੀ ਡਰੇਨਾਂ 'ਚ ਵੀ ਪਾਇਆ ਜਾ ਸਕਦਾ। ਇੱਕ ਪਾਸੇ ਬੰਦੇ ਕਹਿ ਰਹੇ ਨੇ ਅਸੀਂ ਜੀ ਚਾਰ ਹਜ਼ਾਰ ਕਰੋੜ ਰੁਪਏ ਦੀ ਟਰਨਓਵਰ ਆ, ਅਸੀਂ ਚਾਰ ਸੌ ਕਰੋੜ ਰੁਪਇਆ ਜਾਂ ਚਾਰ ਹਜ਼ਾਰ ਕਰੋੜ ਜਿੰਨਾ ਵੀ ਜਾਂ ਦੋ ਸੌ ਕਰੋੜ ਸਮਥਿੰਗ ਕਹਿ ਰਹੇ ਸੀ ਕਿ ਅਸੀਂ ਟੈਕਸ ਦਿੰਦੇ ਹਾਂ। ਮੈਂ ਕਹਿੰਦਾ ਦੋ ਚਾਰ ਸੌ ਕਰੋੜ ਦਾ ਟੈਕਸ ਕੋਈ ਬਹੁਤਾ ਵੱਡਾ ਨਹੀਂ। ਜੇ ਚਾਰ ਹਜ਼ਾਰ ਕਰੋੜ ਦੀ ਜਗ੍ਹਾ ਦਸ ਵੀਹ ਹਜ਼ਾਰ ਕਰੋੜ ਰੁਪਈਆ ਵੀ ਟੈਕਸ ਦਿੰਦੇ ਹੋਣ ਤਾਂ ਵੀ ਉਹਨਾਂ ਨੂੰ ਪੰਜਾਬ ਦਾ ਪਾਣੀ ਗੰਦਾ ਕਰਨ ਦਾ ਕੋਈ ਹੱਕ ਨਹੀਂ ਹੈ ਕਿਸੇ ਵੀ ਇਨਸਾਨ ਨੂੰ, ਕਿਉਂਕਿ ਇਹ ਕੁਦਰਤ ਦੀ ਦੇਣ ਹੈ, ਇਹ ਬਹੁਤ ਮਹਿੰਗੀ ਚੀਜ਼ ਹੈ। ਜਦੋਂ ਕਿਸੇ ਬੰਦੇ ਨੂੰ ਪ੍ਰੋਬਲਮ ਆਉਂਦੀ ਆ, ਡਾਕਟਰ ਆਕਸੀਜਨ ਲਾ ਦਿੰਦੇ ਆ, ਤਾਂ ਇੱਕ ਸਿਲੰਡਰ ਦਸ ਤੋਂ ਬਾਰਾਂ ਘੰਟੇ ਚੱਲਦਾ, ਜਿਹਦੀ ਕੀਮਤ ਛੇ ਸੌ ਰੁਪਇਆ ਹੁੰਦੀ ਆ। ਪੰਜਾਹ ਰੁਪਏ ਘੰਟੇ ਦਾ ਆਕਸੀਜਨ ਦਾ ਖਰਚਾ ਹੁੰਦਾ ਜਿਹੜੀ ਸਾਨੂੰ ਫ੍ਰੀ ਮਿਲਦੀ ਆ। ਅਤੇ ਪਾਣੀ ਦੀ ਤਾਂ ਕੀਮਤ ਅਸੀਂ ਤਾਰ ਹੀ ਨਹੀਂ ਸਕਦੇ। ਜੇ ਪਾਣੀ ਕਿਸੇ ਦੇ ਹੱਥ 'ਚ ਆ ਜਾਵੇ, ਜ਼ਿੰਦਗੀ ਭਰ ਗੁਲਾਮੀ ਵੀ ਕਰਾ ਲੂ ਤੁਹਾਡੇ ਤੋਂ ਕੋਈ ਸਿਰਫ ਪੀਣ ਵਾਲੇ ਪਾਣੀ ਬਦਲੇ। ਪਰ ਇਹ ਅਨਮੋਲ ਚੀਜ਼ਾਂ ਪਰਮਾਤਮਾ ਨੇ ਮਨੁੱਖ ਨੂੰ ਫ੍ਰੀ ਦਿੱਤੀਆਂ ਨੇ, ਉਹਨੂੰ ਸਾਫ਼ ਸਫਾਈ ਰੱਖਣ ਦਾ ਮਨੁੱਖ ਨੂੰ ਅਧਿਕਾਰ ਦਿੱਤਾ। ਜੇ ਕੋਈ ਬੰਦਾ ਕਹੇ ਵੀ ਅਸੀਂ ਕਮਾਈ ਕਰਦੇ ਹਾਂ, ਅਸੀਂ ਇੰਡਸਟਰੀ ਲਾਈ ਹੈ, ਅਸੀਂ ਟੈਕਸ ਦਿੰਦੇ ਹਾਂ, ਮੈਂ ਕਹਿੰਦਾ ਕੋਈ ਲੋੜ ਨਹੀਂ। ਤੁਹਾਡੇ ਟੈਕਸਾਂ ਨਾਲ ਕੀ ਹੈ, ਦੋ ਹਸਪਤਾਲ ਨਹੀਂ ਬਣ ਸਕਦੇ। ਜੇ ਬਣ ਵੀ ਜਾਣਗੇ ਤਾਂ ਦੋ ਹਸਪਤਾਲ ਤੁਹਾਡੇ ਦਿੱਤੀ ਬਿਮਾਰੀ ਦਾ ਦਸ ਪਰਸੈਂਟ ਲੋਕਾਂ ਦਾ ਵੀ ਇਲਾਜ ਨਹੀਂ ਕਰ ਸਕਦੇ।
ਠੀਕ ਹੈ, ਇੰਡਸਟਰੀ ਲਾਓ, ਜਿੱਥੇ ਲੱਗਣ ਵਾਲਾ ਏਰੀਆ ਹੈਗਾ ਉੱਥੇ ਲਾਓ, ਪ੍ਰੋਪਰ ਡਰੇਨਾਂ 'ਚ ਇਹਦਾ ਪਾਣੀ ਪਾਓ। ਪੰਜਾਬ ਦੇ ਪਾਣੀ 'ਚ ਯੂਰੇਨੀਅਮ ਇੰਨਾ ਘੁਲ ਰਿਹਾ, ਟੂਟੀ ਲਾ ਦਿਓ ਤੁਸੀਂ, ਤਿੰਨ ਚਾਰ ਮਹੀਨਿਆਂ ਦੇ ਬਾਅਦ ਉਹ 'ਤੇ ਚਟਿਆਈ ਜੰਮਣੀ ਸ਼ੁਰੂ ਹੋ ਜਾਂਦੀ ਹੈ। ਹਰ ਇੱਕ ਘਰ ਦੇ ਵਿੱਚ ਗੀਜ਼ਰ ਦਾ ਹਰ ਅੰਦਰਲਾ ਸਾਰਾ ਸਮਾਨ ਲਗਭਗ ਹਰੇਕ ਸਾਲ ਵਰ ਉਹ ਕਰਨਾ ਪੈਂਦਾ, ਬਦਲਣਾ ਪੈਂਦਾ। ਉਹਦੇ 'ਚੋਂ ਕਿੱਲੋਆਂ ਦੇ ਹਿਸਾਬ ਨਾਲ ਚੂਨਾ ਨਿਕਲ ਰਿਹਾ। ਉਹ ਕਿੱਥੋਂ ਆ ਗਿਆ? ਜਿਹੜਾ ਪਹਿਲਾਂ ਕਰੋੜਾਂ ਅਰਬਾਂ ਰੁਪਇਆ ਲੋਕਾਂ ਨੇ ਫਿਲਟਰਾਂ 'ਤੇ ਲਾਇਆ, ਘਰਾਂ 'ਚ ਫਿਲਟਰ ਲਵਾਏ, ਹਾਲਾਂਕਿ ਉਹ ਵੀ ਬਹੁਤਾ ਟਾਈਮ ਨਹੀਂ ਚੱਲੇ, ਥੋੜ੍ਹੇ ਟਾਈਮ 'ਚ ਉਹ ਗੰਦੇ ਗੁੰਦੇ ਹੋ ਕੇ ਬੰਦ ਹੋ ਗਏ। ਚਲੋ ਜਿਹੜੇ ਗੁੰਜਾਇਸ਼ ਵਾਲੇ ਬੰਦੇ ਸੀ ਉਹ ਰੀਨਿਊ ਉਹਨੂੰ ਕਰਾਉਂਦੇ ਰਹੇ, ਕੁਛ ਘਰਾਂ 'ਚ ਹਾਲੇ ਵੀ ਚੱਲਦੇ ਆ, ਪਰ ਬਹੁਤ ਗਿਣਤੀ ਘਰਾਂ ਦੇ ਵਿੱਚ ਉਹ ਬੰਦ ਹੋ ਗਏ ਅਤੇ ਲੋਕ ਉਹੀ ਪਾਣੀ ਪੀਣ ਲਈ ਮਜਬੂਰ ਨੇ। ਪਹਿਲਾਂ ਬਿਮਾਰੀ ਦਿਓ, ਫਿਰ ਉਹਦੇ ਇਲਾਜ ਲਈ ਸੰਦ ਦਿਓ। ਪਹਿਲਾਂ ਬੰਦਾ ਬਿਮਾਰੀ ਵਾਲਾ ਪਾਣੀ ਪੀਂਦਾ, ਬਿਮਾਰੀ 'ਤੇ ਖਰਚਾ ਕਰਦਾ, ਫਿਰ ਉਹ ਫਿਲਟਰਾਂ 'ਤੇ ਖਰਚਾ ਕਰੂ, ਫਿਰ ਫਿਰ ਬਿਮਾਰੀਆਂ 'ਤੇ, ਬੀਮਿਆਂ 'ਤੇ। ਉਦੋਂ ਬਿਹਤਰ ਆ ਵੀ ਨਾ ਅੰਨ੍ਹਾ ਨਿਉ ਦੀਏ, ਨਾ ਦੋ ਆਉਣ। ਪਿੰਡਾਂ ਦੇ ਵਿੱਚ ਆਪਾਂ ਮੋਹਤਬਰ ਇਸ ਲਈ ਚੁਣਦੇ ਹਾਂ, ਪੰਚਾਇਤਾਂ ਇਸ ਲਈ ਚੁਣਦੇ ਹਾਂ ਵੀ ਸਾਡੇ ਜਿਹੜੇ ਮਸਲੇ ਨੇ ਉਹ ਪੰਚਾਇਤਾਂ ਹੱਲ ਕਰਨਗੀਆਂ। ਪਰ ਮੈਂ ਨਹੀਂ ਸੁਣਿਆ ਕਿਸੇ ਪਿੰਡ ਦੀ ਪੰਚਾਇਤ ਨੇ ਇਹ ਕਿਹਾ ਹੋਵੇ ਕਿ ਭਾਈ ਅਸੀਂ ਕਾਲੇ ਪਾਣੀ ਦੇ ਮੋਰਚੇ 'ਤੇ ਜਾਵਾਂਗੇ, ਜਾਂ ਪਿੰਡ ਦੇ ਲੋਕਾਂ ਨੂੰ ਵੀ ਸੱਦਾ ਦਿੱਤਾ ਹੋਵੇ। ਨਹੀਂ ਹੋਇਆ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਕਈ ਲੋਕਾਂ ਨੂੰ ਇਹ ਮਲਾਲ ਹੁੰਦਾ ਵੀ ਯਾਰ ਕਾਸ਼ ਸਾਡੇ ਪਿੰਡ ਦਾ ਵੀ ਕੋਈ ਗੁਰੂ ਸਾਹਿਬ ਦੇ ਨਾਲ ਹੁੰਦਾ, ਜਾਂ ਉਹਨਾਂ ਜੰਗਾਂ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਰਹਿ ਕੇ ਦੁਸ਼ਮਣਾਂ ਨਾਲ ਲੜਿਆ ਹੁੰਦਾ, ਤਾਂ ਅਸੀਂ ਵੀ ਮਾਣ ਨਾਲ ਕਹਿ ਸਕਦੇ ਵੀ ਸਾਡੇ ਪਿੰਡ ਦਾ ਸੀ। ਪਰ ਉਹ ਅਫਸੋਸ ਤਾਂ ਅਫਸੋਸ ਹੀ ਰਹਿ ਗਿਆ। ਅੱਗੇ ਵਾਸਤੇ ਵੀ ਮੈਨੂੰ ਲੱਗਦਾ ਸਾਡੇ ਕੋਲ ਇਹੀ ਅਫਸੋਸ ਰਹਿਣਾ ਕਿ ਕਾਸ਼ ਯਾਰ ਜਦੋਂ ਪੰਜਾਬ ਦੇ ਹੱਕਾਂ ਦੀ ਲੜਾਈ ਲੜੀ ਜਾ ਰਹੀ ਸੀ, ਕੋਈ ਸਾਡੇ ਪਰਿਵਾਰ ਦਾ ਜਾਂ ਕੋਈ ਸਾਡੇ ਪਿੰਡ ਦਾ ਵੀ ਉਹਦੇ ਵਿੱਚ ਹੁੰਦਾ। ਪਰ ਉੱਥੇ ਸ਼ਾਇਦ ਇਹ ਹੋਊਗਾ ਵੀ ਸਾਡੇ ਤਾਂ ਤਹਿਸੀਲ ਦਾ ਵੀ ਕੋਈ ਹੈ ਨਹੀਂ ਸੀ। ਇਹੋ ਜਿਹੇ ਹਾਲਾਤ ਹੋਏ ਪਏ ਨੇ। ਕਿੰਨੇ ਪਿੰਡਾਂ ਦੇ ਵਿੱਚੋਂ ਕਿੰਨੇ ਕੁ ਲੋਕ ਗਏ ਨੇ। ਠੀਕ ਹੈ, ਮਜਬੂਰੀ ਹੈਗੀ ਸਭ ਦੀ ਹੈ, ਮੰਨਦੇ ਹਾਂ, ਮੈਂ ਵੀ ਨਹੀਂ ਕਿਹਾ, ਮੇਰੀ ਵੀ ਮਜਬੂਰੀ ਹੈ, ਮੈਂ ਆਪਦੇ ਆਪ ਨੂੰ ਗਿਣਿਆਈ ਜਾਂਦਾ ਅਤੇ ਇਸੇ ਤਰ੍ਹਾਂ ਸਭ ਦੀਆਂ ਨੇ, ਪਰ ਜਿਨ੍ਹਾਂ ਨੇ ਜਾਣਾ ਉਹ ਚਲੇ ਜਾਂਦੇ ਆ। ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਪਹਿਲਾਂ ਵੀ ਵੀਡੀਓ ਪਾਈਆਂ ਨੇ, ਹੁਣ ਵੀ ਪਾ ਰਿਹਾ, ਅਤੇ ਕੋਸ਼ਿਸ਼ ਵੀ ਹੈ ਮੇਰੀ ਕਿ ਉੱਥੇ ਜਾਵਾਂ ਮੈਂ। ਅਤੇ ਹਰ ਇੱਕ ਬੰਦੇ ਨੂੰ ਬੇਨਤੀ ਹੈ ਵੀ ਜਿਹੜਾ ਬੰਦਾ ਜਾ ਸਕਦਾ ਉਹ ਜ਼ਰੂਰ ਜਾਓ। ਦੇਖੋ, ਸਾਰੇ ਨੌਕਰੀ ਵਾਲੇ ਨਹੀਂ ਹੁੰਦੇ, ਸਾਰਿਆਂ ਦੇ ਕੋਈ ਇਹ ਨਹੀਂ ਵੀ ਘਰਾਂ 'ਚ ਮਰਗਾਂ ਹੋਈਆਂ ਨੇ ਜਾਂ ਕੋਈ ਦੁੱਖ ਤਕਲੀਫ ਹੋਇਆ ਵਾ। ਜਿਹੜੇ ਬੰਦੇ ਯਾਰ ਠੀਕ ਠਾਕ ਸਰਦੇ ਪੁੱਜਦੇ ਆ, ਉਹ ਤਾਂ ਘੱਟੋ ਘੱਟ ਚਲੇ ਜਾਣ।
ਬਹੁਤੇ ਬੰਦੇ ਇਸ ਲਈ ਨਹੀਂ ਜਾਂਦੇ, ਗੁੱਸਾ ਨਾ ਕਰਿਓ, ਵੀ ਕਈ ਬੰਦਿਆਂ ਨੂੰ ਤਾਂ ਆਥਣੇ ਇਹ ਹੁੰਦਾ ਵੀ ਕਿਤੇ ਪੈੱਗ ਦੇ ਟਾਈਮ ਥਾਣੇ ਨਾ ਬਿਠਾ ਲੈਣ। ਪੈੱਗ ਵਾਲੇ ਫੇਰ ਵੀ ਕੁਛ ਨਾ ਕੁਛ ਚਲੇ ਜਾਂਦੇ ਆ ਵੀ ਚੱਲ ਯਾਰ ਕੋਈ ਨਹੀਂ, ਦੋ ਦਿਨ ਨਹੀਂ ਪੀਵਾਂਗੇ। ਜਿਹੜੇ ਮਾਲ ਪੱਤਾ ਛਕਣ ਵਾਲੇ ਆ, ਉਹਨਾਂ ਨੂੰ ਬਾਹਲਾ ਡਰ ਹੋ ਜਾਂਦਾ ਵੀ ਯਾਰ ਕਿਤੇ ਪੁਲਿਸ ਹੀ ਨਾ ਫੜ ਲਏ, ਕੋਲੇ ਪੂਰਾ ਸਮਾਨ ਹੋਊ। ਇੱਥੋਂ ਪਤਾ ਲੱਗਦਾ ਨਾ ਵੀ ਜਿਹੜਾ ਨਸ਼ਾ ਇਹ ਗੁਲਾਮੀ ਵੀ ਲਿਆਉਂਦਾ ਬੰਦੇ 'ਚ, ਇਹ ਸਾਡੇ 'ਚ ਕਈ ਕਮੀਆਂ ਪੈਦਾ ਕਰ ਦਿੰਦਾ। ਬੰਦਾ ਆਪਣੇ ਹੱਕਾਂ ਲਈ ਲੜਨ ਵੀ ਨਹੀਂ ਜਾਂਦਾ, ਉਹਨੂੰ ਇਹ ਡਰ ਹੋ ਜਾਂਦਾ ਵੀ ਕਿਤੇ ਪੁਲਿਸ ਚੱਕ ਕੇ ਉੱਥੇ ਸਿੱਟ ਦੇਵੇ, ਨਾਲੇ ਤਾਂ ਜਿਹੜੀ ਜੇਲ੍ਹ 'ਚੋਂ ਕੱਢੀ ਹੋਊ ਉਹਦੇ ਪਿੱਛੇ ਪਰਚਾ ਪਾਉਣਗੇ, ਨਾਲੇ ਜੇਲ੍ਹ ਜਾਵਾਂਗੇ, ਵੀ ਉਦੋਂ ਬਿਹਤਰ ਆ ਘਰੇ ਹੀ ਰਹਿ ਜਾਓ ਚੁੱਪ ਕਰਕੇ, ਹੱਕਾਂ 'ਤੇ ਡਾਕਾ ਵੱਜਦਾ ਪਿਆ ਵੱਜ ਜੇ। ਸੋ ਇਹਨਾਂ ਚੀਜ਼ਾਂ ਤੋਂ ਵੀ ਆਪਾਂ ਬਚੀਏ, ਨਸ਼ਿਆਂ ਦੇ ਵਿੱਚੋਂ ਆਪਣੇ ਆਪ ਨੂੰ ਕੱਢੀਏ ਅਤੇ ਆਪਣੇ ਹੱਕਾਂ ਲਈ, ਸੰਘਰਸ਼ਾਂ ਲਈ ਲੜੀਏ। ਸਭ ਤੋਂ ਬਿਹਤਰ ਸਾਧਨ ਇਹਦਾ ਮੈਂ ਮੰਨਦਾ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਨੂੰ ਇਹ ਚੀਜ਼ਾਂ ਦੇ ਸਕਦੀਆਂ ਨੇ, ਕਿਤਾਬਾਂ। ਚੰਗੀ ਕਿਤਾਬ ਹਰ ਵਕਤ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਤੁਹਾਡੀ ਗੱਡੀ 'ਚ ਵੀ ਇੱਕ ਕਿਤਾਬ ਹੋਵੇ, ਤੁਹਾਡੇ ਦਫ਼ਤਰ ਦੇ ਵਿੱਚ ਵੀ ਕੁਛ ਕਿਤਾਬਾਂ ਹੋਣ, ਤੁਹਾਡੇ ਘਰ ਦੇ ਵਿੱਚ ਵੀ ਤੁਹਾਡੇ ਇੱਕ ਸਿਰਹਾਣੇ ਕਿਤਾਬਾਂ ਪਈਆਂ ਹੋਣ, ਤਾਂ ਤੁਸੀਂ ਬਹੁਤ ਕੁਛ ਸਿੱਖ ਲਓਗੇ। ਜੇਕਰ ਤੁਸੀਂ ਕਿਤਾਬਾਂ ਤੋਂ ਦੂਰ ਹੋ ਤਾਂ ਤੁਸੀਂ ਕਈ ਪਾਸਿਆਂ ਤੋਂ ਪਛੜ ਜਾਂਦੇ ਹੋ, ਕਿਉਂਕਿ ਕਿਤਾਬ ਪੜ੍ਹਨ ਨਾਲ ਸਭ ਤੋਂ ਵੱਡੀ ਚੀਜ਼ ਤਾਂ ਬੰਦੇ 'ਚ ਸਬਰ ਆ ਜਾਂਦਾ। ਜਿਹੜੇ ਰੀਲਾਂ ਦੇਖਦੇ ਆ, ਉਹਨਾਂ 'ਚ ਇੱਕ ਵੀਹ ਮਿੰਟ ਦੀ ਵੀਡੀਓ ਦੇਖਣ ਦਾ ਵੀ ਸਬਰ ਨਹੀਂ ਹੁੰਦਾ। ਅਸੀਂ ਸਬਰ ਗਵਾ ਰਹੇ ਹਾਂ, ਜਿਹਦਾ ਫਾਇਦਾ ਬਹੁਤ ਲੋਕ ਲੈ ਰਹੇ ਨੇ ਅਤੇ ਨੁਕਸਾਨ ਅਸੀਂ ਝੱਲ ਰਹੇ ਹਾਂ। ਅੱਜ ਵਧੀਆ ਵਧੀਆ ਢਾਬੇ ਫੇਲ ਹੋ ਰਹੇ ਨੇ, ਕਾਰਨ ਕੀ ਹੈ? ਲੋਕਾਂ 'ਚ ਸਬਰ ਨਹੀਂ ਹੈਗਾ, ਇੰਨਾ ਟਾਈਮ ਵੇਟ ਨਹੀਂ ਕਰ ਸਕਦੇ ਵੀ ਜਾ ਕੇ ਉਹਨੂੰ ਕਹਿਣ ਆਹ ਚੀਜ਼ ਬਣਾ ਦੇ ਅਤੇ ਉਹ ਵੀਹ ਮਿੰਟ 'ਚ ਬਣਾ ਕੇ ਲਿਆ ਦੇਵੇ। ਨਹੀਂ, ਅੱਜ ਸਬਵੇ ਖੁੱਲ੍ਹ ਰਹੇ ਨੇ, ਮੈਕਡੋਨਲਡ ਖੁੱਲ੍ਹ ਰਹੇ ਆ। ਕਾਰ ਕੀ ਕੀ ਹੈ ਵੀ ਥਰੂ ਡਰਾਈਵ ਹੀ ਕਹਿੰਦੇ ਆ ਵੀ ਇੱਧਰੋਂ ਗੱਡੀ ਲੈ ਕੇ ਵੜੀਏ, ਉਰੇ ਪੈਸੇ ਕਟਾਏ, ਸਮਾਨ ਫੜਿਆ, ਤੁਰੀ ਜਾਂਦੀ 'ਚ ਹੀ ਖਾ ਲਈਏ। ਹਰ ਕੰਮ ਦੇ ਵਿੱਚ ਕਾਹਲੀ ਹੈ। ਦੋਸਤੋ, ਮੇਰੀ ਬੇਨਤੀ ਹੈ, ਕਿਤਾਬਾਂ ਚੰਗੀਆਂ ਪੜ੍ਹਿਆ ਕਰੋ।